ਤਰੰਤਰੰਦੀਆ ਜਿਮਨੀ ਚੋਣਾ ਨੂੰ ਲੈ ਕੇ ਐਲਾਨ ਹੋ ਚੁੱਕਾ ਹੈ ਤੇ ਉੱਥੇ ਦੇਖਣਾ ਹੋਵੇਗਾ ਕਿ ਕੌਣ ਬਾਜ਼ੀ ਮਾਰ ਕੇ ਜਾਂਦਾ ਹੈ ਤੇ ਕਿਸ ਦੀ ਜਿੱਤ ਹੋਵੇਗੀ ਲਗਾਤਾਰ ਪੰਜਾਬ ਦੀ ਸਿਆਸਤ ਪੱਕਦੀ ਹੋਈ ਨਜ਼ਰ ਆ ਰਹੀ ਹੈ ਦੱਸਿਆ ਕਿ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਹਰਮਿੰਦਰ ਸਿੰਘ ਸੰਧੂ ਨੂੰ ਐਲਾਨਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬ ਦੇ ਵਿੱਚ ਇਸ ਚੋਣਾਂ ਨੂੰ ਲੈ ਕੇ ਸਿਆਸੀ ਹੰਗਾਮਾ ਜਿਹੜਾ ਕਿ ਉਹ ਵੀ ਦੇਖਣ ਨੂੰ ਮਿਲ ਰਿਹਾ ਤੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮਿੰਦਰ ਸਿੰਘ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਦਸਨੂੰ ਲੈ ਕੇ ਉਹਨਾਂ ਨੇ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਖਾਸ ਤੌਰ ਤੇ ਅਪੀਲ ਕੀਤੀ ਹੈ ਤੇ ਦੂਜੇ ਪਾਸੇ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਹਦਿਆ ਰੱਜ ਕੇ ਤਰੀਫਾਂ ਕਰਦੇ ਹੋਏ ਨਜ਼ਰ ਆ ਰਹੇ ਨੇ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਹੋਰ ਕੀ ਕੁਝ ਕਹਿਣਾ ਹੈ ਹਰਮੇਸ਼ ਸਿੰਘ ਸੰਧੂ ਦਾ ਆਓ ਤੁਹਾਨੂੰ ਸੁਣਾਉਨੇ ਆ ਜਦੋਂ ਜਦੋਂ ਵੀ ਤੁਸੀਂ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ ਮੈਨੂੰ ਉਸ ਥਾਂ ਦੇ ਬਚਾਇਆ ਜਿੱਥੋਂ ਮੈਂ ਕੁਛ ਨਾ ਕੁਛ ਇਸ ਪਿੰਡ ਲਈ ਇਸ ਇਲਾਕੇ ਲਈ ਲੈ ਕੇ ਆਵਾ ਤੇ ਮੇਰੇ ਖਿਆਲ ਆ ਤੁਸੀਂ ਸਾਰੇ ਜਾਣਦੇ ਹੋ ਆਪਾਂ ਭਾਵੇਂ ਉਹ ਸੜਕਾਂ ਦੇ ਰੂਪ ਚ ਜ਼ਿਕਰ ਕਰਾਂ ਜਾਓ ਰਸਤਿਆਂ ਦੇ ਰੂਪ ਦੇ ਵਿੱਚ ਜ਼ਿਕਰ ਕਰੋ ਜਾਂ ਸਮੁੱਚੀ ਡਿਵੈਲਪਮੈਂਟ ਦੇ ਤੌਰ ਦੇ ਗੱਲ ਕਰੋ ਜੇ ਸਾਡੇ ਗਰੀਬ ਭਾਈਚਾਰੇ ਲਈ ਕੋਈ ਕਾਡਾਂ ਦਾ ਜ਼ਿਕਰ ਕਰਦਾ ਤੇ ਕਾਡ ਵੀ ਬਖੂਬੀ ਤੁਹਾਡੇ ਬਣਦੇ ਰਹਿਆ ਜੇ ਆ 24 ਘੰਟੇ ਦੇ ਆ ਬੈਕਾਂ ਦੇ ਉੱਤੇ ਟਰਾਂਸਫਾਰਮਰਾਂ ਦੀ ਗੱਲ ਕਰੀਏ ਕਿਉਂਕਿ ਪਿੰਡ ਨਾਲੋਂ ਨਾਤਾ ਟੁੱਟ ਜਾਂਦਾ ਸੀ ਤੇ ਬਈਕਰਾਂ ਦੇ ਉੱਤੇ 24 ਘੰਟੇ ਬੱਤੀ ਨਹੀਂ ਸੀ ਆਉਦੀ ਹੁੰਦੀ ਐਤੋਂ ਤੱਕ ਕਿ ਮਾਲ ਡੰਗਰ ਵੀ ਧਿਆਹ ਰਹਿ ਜਾਂਦਾ ਹੁੰਦਾ ਸੀ ਕਈ ਵਾਰਾਂ 2-2 3 ਬੱਤੀ ਨਹੀਂ ਸੀ ਆਉਦੀ ਹੁੰਦੀ ਤੁਸੀਂ ਵੇਖੋ ਜੇਰਾ ਝਾਤੀ ਮਾਰੋ ਆਪਣੇ ਪਿੰਡ ਦੇ ਆਲੇ ਦੁਆਲੇ ਇਸ ਇਲਾਕੇ ਦੇ ਵਿੱਚ ਸਮੁੱਚੇ ਤੌਰ ਤੇ ਝਾਤੀ ਮਾਰੋ ਤੇ ਕਿੰਨੇ 24 ਘੰਟੇ ਦੇ ট্রান্সਫਾਰਮਰ ਆਪਾਂ 24 ਘੰਟੇ ਬੱਤੀ ਜਿਹੜੀ ਉਹਨਾਂ ਬਹਿਕਾਂ ਦੇ ਪਹਚਾਈ ਆ ਇਹ ਛੋਟੀ ਗੱਲ ਨਹੀਂ ਨਾ ਹੀ 1 ਰੁਪਇਆ ਲੱਗਣ ਦਿੱਤਾ ਨਾ ਹੀ ਕੋਈ ਪੈਸਾ ਲੱਗਣ ਦਿੱਤਾ ਤੇ ਫੇਰ ਵੀ ਬੱਤੀ 24 ਘੰਟੇ ਪਹਚਾਈ ਦੇਖੋ ਇਹ ਤਾਂ ਹੀ ਹੋ ਸਕਦਾ ਆ ਜੇ ਤੁਹਾਡੇ ਵੱਲੋਂ ਸਤਕਾਰ ਪਿਆਰ ਮਿਲਦਾ ਤੇ ਮੇਰੇ ਮਨ ਦੇ ਵਿੱਚ ਵੀ ਇਹ ਹੁੰਦੀ ਵੀ ਹੁਣ ਜੇ ਮੌਕਾ ਮਿਲਿਆ ਆ ਤੇ ਹੁਣ ਕੁਛ ਨਾ ਕੁਛ ਇਲਾਕੇ ਲਈ ਕਰ ਜੀਏ ਇਸ ਪਿੰਡ ਲਈ ਕਰ ਜੀਏ ਆ ਮਾਸਟਰ ਜੀ ਨੇ ਜ਼ਿਕਰ ਕੀਤਾ ਤੁਹਾਡੇ ਸਰਪੰਚ ਸਾਹਿਬ ਨੇ ਮੇਰਾ ਕਹ ਲਿਆ ਜਦੋਂ ਆਉਂਦੇ ਆ ਇੱਕੋ ਹੀ ਗੱਲ ਕਰਦੇ ਆ ਵੀ ਸਾਡੇ ਪਿੰਡ ਨੂੰ ਆ ਵੀ ਦੇ ਦੇ ਆ ਵੀ ਦੇ ਦੇ ਮੇਰਾ ਕਹ ਲਿਆ ਪੰਜ 6 ਤੇ ਟਰਾਂਸਫਾਰਮਰ ਹੀ ਚੜਾਗੇ ਹੁਣੇ ਆ ਮੇਰਾ ਕਹ ਲਿਆ ਤੇ ਮੈਂ ਇਹਨਾਂ ਨੂੰ ਪੁੱਛਦਾ ਹੁੰਦਾ ਕਿ ਕਦੀ ਆ ਜਿਹੜੇ 3 ਸਾਲ ਪਹਿਲੇ ਲੰਗੇ ਕੋਈ ਚੜਿਆ ਟਰਾਂਸਫਾਰਮਰ ਪਿੰਡ 'ਚ ਬੱਤੀ ਦੇ ਉਦੋਂ ਵੀ ਚੱਲਦੀ ਸੀ ਪਰ ਕਿਸੇ ਨੇ ਇਸ ਬੰਦੇ ਵੇਖਿਆ ਹੀ ਨਹੀਂ 8 ਸਾਲ ਹੋ ਗਏ। ਨਾ ਕਾਂਗਰਸ ਨੇ ਵੱਟੀ ਡਾਈ ਆ ਇਹ ਨਾ ਕਿਸੇ ਹੋਰ ਨੇ ਇਸ ਬੰਦੇ ਧਿਆਨ ਕੀਤਾ। ਆ ਮੇਰਾ ਖਿਆਲ ਮੈਨੂੰ ਮਹੀਨਾ 1.5 ਮਹੀਨਾ ਹੀ ਹੋਇਆ। ਮੇਰਾ ਖਿਆਲ ਨਵੇਂ ਘਰ ਚ ਜਾਈਏ ਨਾ ਤੇ ਸੋਫੇ ਸਾਫੇ ਸਜਾ ਕੇ ਲਾਉਣੇ ਹੋਣਦੇ ਉਹਨੂੰ ਵੀ ਦੋ ਦਿਹਾੜੀਆਂ ਲੱਗਦੀਆਂ ਨੇ। ਇਹ ਵੀ ਵੇਖੀਦਾ ਪਲੰਗ ਕਿਹੜੇ ਬੰਦੇ ਡਾਉਣਾ ਬਿਸਤਰਾ ਕਿਹੜੇ ਬੰਦੇ ਸੌਣਾ ਇਹ ਵੀ ਆਪਾਂ ਵੇਨੇ ਆ। ਪਰ ਮੈਂ ਤੇ ਉਹਨਾ ਟਾਈਮ ਵੀ ਨਹੀਂ ਲੱਗਣ ਦਿੱਤਾ ਸਾਰੇ ਦੇ ਸਾਰੇ ਕੰਮ ਜਿੰਨੇ ਵੀ 70% ਕੰਮ ਜਿਹੜੇ ਆ ਉਹ ਸ਼ੁਰੂ ਹੋ ਗਏ ਆ 80% ਮੇਰਾ ਖਰੂ ਸ਼ੁਰੂ ਹੋ ਗਏ ਹੋਣੇ ਆ ਆ ਸੀਵਰੇਜ ਦੀ ਗੱਲ ਹੋਈ ਸੀ ਪਿੰਡ ਪਿੰਡਾਂ ਦੇ ਵਿੱਚ ਸੀਵਰੇਜ ਪੈਣ ਲੱਗ ਪਿਆ ਇਹ ਛੋਟੀਆਂ ਗੱਲਾਂ ਨੇ ਆਪਾਂ ਸ਼ਹਿਰਾਂ ਵਾਲੀ ਸਹੂਲਤ ਲੱਭਦੇ ਆ ਪਿੰਡਾਂ ਦੇ ਵਿੱਚ ਵੀ ਅੱਜ ਸੀਵਰੇਜ ਪੁੱਚਰਾਂ ਦੇ ਵਿੱਚ ਸੀਵਰੇਜ ਪੈਣਾ ਸ਼ੁਰੂ ਹੋ ਗਿਆ ਇਹ ਦੇਣ ਆ ਸਾਬ ਭਗਵੰਤ ਸਿੰਘ ਜੀ ਮਾਨ ਦੀ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਪੈਸਿਆਂ ਦੇ ਗੱਫੇ ਦੇਈ ਆਉਂਦੇ ਆ ਤੇ ਉਹ ਤੁਹਾਡੇ ਤੱਕ ਤੁਰੇ ਆਉਂਦੇ ਆ ਮੇਰਾ ਕਹਿਣ ਤੋਂ ਭਾਵ ਕਿ ਆਪਾਂ ਵੀ ਬੜੀ ਸੋਚ ਕੇ ਵੋਟ ਪਾਇਆ ਕਰੀਏ ਦੇਖੋ 5ੀ ਸਾਲੀ ਇਹ ਐਮਐਲਏ ਦੀ ਇਲੈਕਸ਼ਨ ਆਉਂਦੀ ਆ ਇਹ ਆਉਣੀ ਨਹੀਂ ਸੀ ਚਾਹੀਦੀ ਪਰ ਚਲੋ ਹਾਲਾਤ ਬਣ ਗਏ ਤੁਹਾਨੂੰ ਸਾਰਿਆਂ ਨੂੰ ਪਤਾ ਪਰ ਜੇ ਹੁਣ ਇਹ ਮੌਕਾ ਮਿਲਿਆ ਇਦੇ ਵਿੱਚ ਇਹ ਨਾ ਕਰਿਓ ਵੀ ਫਲਾਣਾ ਕੋਈ ਰਿਸ਼ਤੇਦਾਰ ਆ ਗਿਆ ਫਲਾਣਾ ਕੋਈ ਉਥੋਂ ਉੱਠ ਕੇ ਆ ਗਿਆ ਕੋਈ ਉਥੋਂ ਉੱਠ ਕੇ ਆ ਗਿਆ ਸੱਜਣਤਾ ਹੀ ਆ ਦੇਖੋ ਨੁਕਸਾਨ ਤੁਹਾਡਾ ਹੋ ਜਾਂਦਾ ਔਰ ਤੁਸੀਂ ਵੇਖੋ ਅੱਜ ਜਿਵੇਂ ਮੈਂ ਗੱਡੀ ਚਲਾਈ ਆਉਂਦਾ ਸਾਂ 8 ਸਾਲ ਹੋ ਗਏ ਤੁਹਾਡੇ ਕੰਮ ਕੋਈ ਨਹੀਂ ਹੋਇਆ ਨਾ ਕੋਈ ਤੁਹਾਡੀ ਸੜਕ ਆਈ ਅੱਜ ਮੈਂ ਸੜਕਾਂ ਦੀ ਗੱਲ ਕਰਾਂ ਆ ਵੇਖੋ ਜੇ ਉਹ ਵੱਡੇ ਪੁੱਛਰ ਤੋਂ ਉਪਰਾਂ ਨਕੇਪੂ ਚਰ ਨੂੰ ਜਿਹੜੀ ਸੜਕ ਪਈ ਆ ਉਹ ਵੀ ਆਪਣੇ ਟਾਈਮ ਦੀ ਪਈ ਆ ਕਿਸੇ ਨੇ ਪਾਈ ਆ ਕਿਸੇ ਨੇ ਡਾਈ ਦਿੱਤੀ ਜਿਹੜੇ ਕੰਮ ਉੱਥੇ ਹੀ ਸੀ ਕਿਤੇ ਉੱਥੇ ਹੀ ਰਹਿ ਗਏ ਉਸ ਤੋਂ ਬਾਅਦ ਦਿਵਾਨੀ ਦਾ ਕੰਮ ਨਹੀਂ ਹੋਇਆ ਇਲਾਕੇ ਦੇ ਵਿੱਚ ਦੇਖੋ ਮੈਂ ਤਾਂ ਗੱਲਾਂ ਕਰਦਾ ਕਿ ਸਾਨੂੰ ਵੀ ਸ਼ੌਂਕ ਆ ਤੁਹਾਨੂੰ ਵੀ ਸ਼ੌਂਕ ਆ ਕੰਮ ਕਰਨ ਦਾ ਪੰਚਾਇਤ ਨੂੰ ਵੀ ਸ਼ੌਂਕ ਆ ਜੇ ਤਖੜੇ ਹੋ ਕੇ ਕੰਮ ਕਰਾਂਗੇ ਤੇ 27 ਜੀ ਤੁਹਾਡੇ ਕੋ ਆ ਜਾਾਂਗੇ ਜੇ ਨਾ ਕੰਮ ਕਰਾਂਗੇ ਸੁੱਤੇ ਰਹਾਂਗੇ ਤੇ ਫਿਰ ਮੇਰਾ ਕਹਾਲ ਤੁਸੀਂ ਐਡੇ ਵੱਡੇ ਕੱਟ ਦਾ ਕੱਟ ਕੀ ਤੁਸੀਂ ਦੋ ਜਾਣਿਆਂ ਵੀ ਨਹੀਂ ਸਾਸਰੀ ਘਰ ਵੀ ਨਹੀਂ ਬੁਲਾਉਣੀ ਕਿਸੇ ਨੂੰ ਜਿਹੜਾ ਕੰਮ ਨਹੀਂ ਕਰੂਗਾ ਉਹਨੂੰ ਕੌਣ ਪਵਾਉਂਦਾ ਮੈਂ ਤੇ ਅੱਜ ਇਸ ਕਰਕੇ ਤੁਹਾਡੇ ਕੋਲ ਹਾਜ਼ਰ ਹੋਇਆ ਤੁਹਾਡੀ ਪੰਚਾਇਤ ਦੇ ਕੰਮ ਵੀ ਸ਼ੁਰੂ ਹੋ ਗਏ ਆ ਜਿਹੜੇ ਕੰਮ ਕੋਈ ਰਹਿ ਗਏ ਆ ਭਾਵੇਂ ਉਹ ਰਸਤਿਆਂ ਦੇ ਕੰਮ ਆ ਭਾਵੇਂ ਸੀਵਰੇਜ ਦੇ ਕੰਮ ਆ ਭਾਵੇਂ ਸੜਕਾਂ ਤੇ ਆ ਹੁਣ ਮਾਸਤ ਜੀ ਨੇ ਜਗਰ ਕੀਤਾ ਫਿਰਨੀ ਦਾ ਮੇਰੇ ਕੋਲ ਆਹੋ ਫਿਰਨੀ ਜਾਂਦੀ ਇਸ ਪੇਲੀ ਦੇ ਆਇਆ ਤੇ ਬੜੀ ਵਰਾ ਮੈਂ ਇਸ ਘਰ ਚ ਵੀ ਬੜੀ ਵਰਾ ਆਇਆ ਪਰ ਮਾਸਤ ਜੀ ਤੁਹਾਡੇ ਦਰਸ਼ਨ ਘੱਟ ਹੋਏ ਤੇ ਚਲੋ ਦੇਰ ਆਏ ਦਰ